ਉਹਦੇ ਨਗਰ ਦਾ ਨਾਮ ਸੇਵਾ ਚੱਲ ਰਹੀ ਉਹਦੇ ਬਾਰੇ।
ਗੁਰਦੁਆਰਾ ਬਾਬਾ ਸ਼ਾਮ ਸਿੰਘ ਅਟਾਰੀ ਬਾਬਾ ਲੱਖੂ ਜੀ ਧੰਨਾ ਦਲ ਛਾਉਣੀ ਨਿਹੰਗ ਸਿੰਘਾਂ ਵੱਲੋਂ ਗੁਰਦੁਆਰੇ ਦੀ ਸੇਵਾ ਸੰਬੰਧੀ ਆਮ ਸੰਗਤ ਨੂੰ ਕੀਤੀ ਅਪੀਲ।
ਦਾਸ ਜਥੇਦਾਰ ਬਾਬਾ ਸਤਨਾਮ ਸਿੰਘ ਜੀ ਖਾਪੜਖੇੜੀ ਮਿਸਲ ਸ਼ਹੀਦ ਬਾਬਾ ਸ਼ਾਮ ਸਿੰਘ ਅਟਾਰੀ ਚੱਲਦਾ ਵਹੀਰ ਚੱਕਰਵਰਤੀ ਪੰਜਾਬ ਭਾਰਤ ਵਿੱਚ ਦੇਸ਼ ਵਿਦੇਸ਼ ਦੀਆਂ ਸੰਗਤਾਂ ਦੇ ਵਿੱਚ ਔਰ ਪੰਜਾਬ, ਹਰਿਆਣਾ, ਜਿੰਨੀਆਂ ਵੀ ਪੰਜਾਬ ਭਾਰਤ ਦੇ ਵਿੱਚ ਸੰਗਤਾਂ ਦੇ ਵਿੱਚ ਵਿਚਰਦਿਆਂ ਹੋਇਆਂ ਧਰਮ ਦਾ ਪ੍ਰਚਾਰ ਕਰਦੀਆਂ ਫੌਜਾਂ ਘੋੜਿਆਂ ਸਮੇਤ ਦਲ ਪੰਥ ਇਸ ਵੇਲੇ ਬਾਹਰ ਵਿਚਰ ਰਿਹਾ ਏ। ਦਾਸ ਇਸ ਵੇਲੇ ਆਪਣੇ ਡੇਰੇ ਤੇ ਹੈੱਡਕੁਆਟਰ ਪਿੰਡ ਬਾਸਰਕੇ ਭੈਣੀ, ਜ਼ਿਲ੍ਹਾ ਅੰਮ੍ਰਿਤਸਰ ਵਿਖੇ ਮੌਕੇ 'ਤੇ ਆਪਣੇ ਹੈੱਡਕੁਆਟਰ 'ਤੇ ਸੇਵਾ ਚੱਲ ਰਹੀ ਆ, ਜੋ ਅੱਜ ਮਿਸਤਰੀ ਸਾਹਿਬ ਤੇ ਸਾਰੇ ਆਪਣੇ ਤੋਂ ਦਿਖਾਈ ਕਰਦੇ ਨੇ, ਕਿਰਪਾ ਕੀਤੀ ਹੈ।
ਕੀ ਇੱਥੇ ਕੀ ਕੀ ਕੰਮ ਚੱਲ ਰਿਹਾ ਬਾਬਾ ਜੀ? ਇੱਥੇ ਕੀ ਚੀਜ਼ ਬਣਾਈ ਜਾ ਰਹੀ ਹੈ ਗੁਰਦੁਆਰਾ ਸਾਹਿਬ?
ਨਹੀਂ ਨਹੀਂ ਉਹ ਬਹੁਤ ਵਧੀਆ। ਕੰਮ ਇੱਥੇ ਰੱਖਿਆ ਹੋਇਆ ਸੀਗਾ ਜੀ ਗੁਰਦੁਆਰਾ ਸਾਹਿਬ, ਜਦੋਂ ਪਹਿਲੇ ਦਿਨ ਤੋਂ ਸ਼ੁਰੂ ਕੀਤਾ ਵਾ, ਗਰੀਬ ਲੜਕੀਆਂ ਦੇ ਵਿਆਹ ਸ਼ਾਦੀਆਂ ਵਾਸਤੇ ਇੱਥੇ ਆਨੰਦ ਕਾਰਜ ਕਰਾਏ ਜਾਇਆ ਕਰਨਗੇ ਔਰ ਰੋਟੀ ਪਾਣੀ ਜਿਹੜੀ ਆ, ਸੇਵਾ ਸੰਭਾਲ ਜਿਹੜੀ ਆ, ਉਹ ਗੁਰਦੁਆਰਾ ਸਾਹਿਬ ਤੋਂ ਹੀ ਕੀਤੀ ਜਾਏਗੀ ਜਿਹੜੇ ਬਿਲਕੁਲ ਗਰੀਬ ਆ। ਪਹਿਲੇ ਦਿਨ ਤੋਂ ਹੀ ਅਸੀਂ ਰੱਖਿਆ ਹੋਇਆ ਸੀਗਾ, ਇਕੱਤੀ ਸੌ ਰੁਪਈਆ ਸ਼ਗਨ ਸਕੀਮ ਰੱਖੀ ਹੋਈ ਸੀ ਪਹਿਲੇ ਦਿਨ ਤੋਂ, ਵੀ ਜਿਹੜਾ ਜਾਂ ਤਾਂ ਕੋਈ ਰਾਸ਼ਨ ਪਾਣੀ ਜੇ ਚਾਹੀਦਾ ਹੋਵੇ ਘਰ ਕਿਸੇ ਦੇ ਗਰੀਬ ਦੇ ਕਰਨ ਲਈ, ਅਤੇ ਜਾਂ ਇਕੱਤੀ ਸੌ ਰੁਪਈਆ ਨਗਦ ਲੈ ਜੇ ਅਤੇ ਜਾਂ ਇਕੱਤੀ ਸੌ ਰੁਪਏ ਦਾ ਰਾਸ਼ਨ ਲੈ ਜੇ। ਉਸ ਕਰਕੇ ਅਸੀਂ ਇਹ ਜਿਹੜੀਆਂ ਬਿਲਡਿੰਗਾਂ ਤਿਆਰ ਕਰ ਲਈਆਂ ਨੇ ਗਰੀਬ ਲੜਕੀਆਂ ਦੇ ਅਤੇ ਬੱਚਿਆਂ ਨੂੰ ਪੜ੍ਹਾਉਣ ਵਾਸਤੇ। ਆਪਣਾ ਵਿਦਿਆਲਾ ਜਿਹੜਾ ਵੀ ਉਹ ਵੀ ਚੱਲੂਗਾ ਕਿਸੇ ਦਿਨ ਨੂੰ। ਇਹ ਅਜੇ ਇਸ ਵੇਲੇ ਜਿਹੜੇ ਬਜ਼ੁਰਗ ਮਾਤਾ ਨੇ, ਜਿਹੜੀਆਂ ਬਜ਼ੁਰਗਾਂ ਜਿਹੜੇ ਘਰਾਂ ਤੋਂ ਕੱਢੇ ਜਾਂਦੇ ਨੇ, ਉਹਨਾਂ ਵਾਸਤੇ ਵੀ ਆਪਣੇ ਜਿਹੜੀਆਂ ਸ਼ੈੱਡਾਂ ਪਾਈਆਂ ਗਈਆਂ ਨੇ ਔਰ ਕਮਰੇ ਚਾਰ ਚੁਫੇਰੇ ਬਣ ਰਿਹਾ, ਕਰੋੜਾਂ ਰੁਪਈਆਂ ਦੀ ਇੱਥੇ ਬਜਟ ਲੱਗਣੀ ਹੈ।
ਬਾਬਾ ਜੀ, ਪਹਿਲੀ ਸਾਉਣ ਨੂੰ ਜਿਹੜਾ ਵਾ ਇੱਥੇ ਬੜਾ ਬਹੁਤ ਹੀ ਵੱਡਾ ਜਿਹੜਾ ਸਮਾਗਮ ਕੀਤਾ ਗਿਆ ਵਾ, ਤੇ ਹੁਣ ਫੇਰ ਜਿਹੜਾ ਸਚਾਈ ਦਾ ਕੰਮ ਚੱਲ ਰਿਹਾ ਵਾ, ਕਿਸ ਤਰ੍ਹਾਂ ਇਹ ਮਾਇਆ ਤੇ ਕਿਸ ਤਰ੍ਹਾਂ ਤੁਸੀਂ ਕਰਦੇ ਹੋ?
ਜਾ ਕੇ ਮਿੰਟੂ ਇਹ ਜਿਹੜਾ ਜਿਹੜਾ ਸੰਯੋਗ ਆ ਨਾ, ਇਹ ਸਾਡੇ ਜਿਹੜੇ ਮੈਂਬਰ ਸਾਹਿਬਾਨ ਨੇ ਸ਼੍ਰੋਮਣੀ ਅਕਾਲੀ ਦਲ ਪੰਥ ਵੱਲੋਂ, ਮੈਂਬਰ ਸਾਹਿਬ ਦੇ ਪ੍ਰਬੰਧਕ ਕਮੇਟੀ ਵੱਲੋਂ, ਉਹਨਾਂ ਵੱਲੋਂ ਵੀ ਸਹਾਇਤਾ ਮਿਲਦੀਆਂ ਨੇ। ਜਾ ਕੇ ਉਹਨਾਂ ਨੂੰ ਦੱਸੀਦਾ ਵੀ ਅਸੀਂ ਅੱਜ ਪ੍ਰੋਗਰਾਮ ਕਰਨਾ, ਅਤੇ ਜਿੰਨੀ ਜਿੰਨੀ ਕਿਸੇ ਦਾ ਪਹੁੰਚ ਪੈਂਦੀ ਉਨੀ ਉਨੀ ਮੈਂਬਰ ਸਾਨੂੰ ਜਿਹੜੀ ਉਹ ਸਹਾਇਤਾ ਕਰਦੇ ਆ। ਕੋਈ ਦਸ ਹਜ਼ਾਰ ਕਰਦਾ, ਕੋਈ ਪੰਦਰਾਂ ਹਜ਼ਾਰ ਕਰਦਾ, ਕੋਈ ਪੰਜ ਹਜ਼ਾਰ ਕਰਦਾ, ਕੋਈ ਵੀਹ ਹਜ਼ਾਰ, ਜਿੰਨਾ ਜਿੰਨਾ ਕਿਸੇ ਦਾ ਨਿੱਜੀ ਉਹਨਾਂ ਦੇ ਆਪ ਦੇ ਕੋਟਿਆਂ ਦੇ ਵਿੱਚੋਂ ਉਹ ਆ ਸਹਾਇਤਾ ਕਰਦੇ ਆ। ਅਤੇ ਪ੍ਰਧਾਨ ਸਾਹਿਬ ਵੀ ਜੋ ਆ ਸਾਡੇ, ਇਹ ਉਹਨਾਂ ਦੇ ਕੋਲੋਂ ਵੀ ਜਿਹੜੀ ਸਹਾਇਤਾ ਲੰਗਰ ਵਾਸਤੇ ਜਿਹੜੀ ਮਿਲਦੀ ਹੈ ਚੜ੍ਹਤ ਵਿੱਚ ਆਈ ਹੋਈ ਸੰਗਤਾਂ ਵੱਲੋਂ ਗੁਰੂ ਰਾਮਦਾਸ ਦੇ ਲੰਗਰਾਂ 'ਚ, ਉਹਨਾਂ ਵਿੱਚੋਂ ਸਾਨੂੰ ਉਹ ਲੰਗਰ ਵਾਸਤੇ ਰਸਦ ਵੀ ਜਿਹੜੀ ਆ ਸਾਨੂੰ ਮਿਲ ਜਾਂਦੀ ਹੈ। ਅਤੇ ਇਸ ਕਰਕੇ ਲੰਗਰ ਪਾਣੀ ਜਿਹੜੇ ਸੰਗਤਾਂ ਦੇ ਸਹਿਯੋਗ ਨਾਲ ਸ਼੍ਰੋਮਣੀ ਪ੍ਰਬੰਧਕ ਕਮੇਟੀ ਦੇ ਜਿਹੜੇ ਸਕੱਤਰ ਸਾਹਿਬਾਨ ਨੇ, ਮੈਨੇਜਰ ਸਾਹਿਬਾਨ ਨੇ, ਉਹਨਾਂ ਵੱਲੋਂ ਵੀ ਸਾਨੂੰ ਬਹੁਤ ਜ਼ਿਆਦਾ ਸਾਥ ਮਿਲਦਾ। ਇਸ ਕਰਕੇ ਉਹ ਜੋੜ ਮੇਲਾ ਵੀ ਮਨਾਇਆ ਜਾਂਦਾ ਵਾ ਅਤੇ ਇਸ ਜਿਹੜੀ ਸਾਨੂੰ ਸਹਾਇਤਾ ਮਿਲਦੀ ਆ, ਜਿਹੜੀ ਸਾਲਾਨਾ ਸਾਡੀਆਂ ਸਹਾਇਤਾ ਨੇ, ਜਿਹੜੇ ਸਾਨੂੰ ਨਿਹੰਗ ਸਿੰਘ ਜਥੇਬੰਦੀਆਂ ਨੂੰ ਵਿਧਾਨ ਮਿਲਦੇ ਆ, ਉਹਨਾਂ ਦੇ ਵਿੱਚੋਂ ਜੋ ਵੀ ਅਸੀਂ ਸਾਲ ਭਰ ਦਾ ਖਰਚਾ ਔਖੇ ਸੌਖੇ ਜਿੱਦਾਂ ਵੀ ਸਾਡਾ ਚੱਲਦਾ, ਕੋਈ ਅਸੀਂ ਅੱਜ ਤੱਕ ਪਿੰਡਾਂ ਦੇ ਵਿੱਚ ਉਗਰਾਹੀ ਨਹੀਂ ਕਰਦੇ, ਕੋਈ ਕਿਸੇ ਗੱਲੋਂ ਨਹੀਂ। ਸਾਡਾ ਸਾਰੀ ਜਿੰਨੀ ਵੀ ਸਹਾਇਤਾ ਮਿਲਦੀ ਆ ਨਾ, ਉਹ ਗੁਰਦੁਆਰਾ ਸਾਹਿਬ ਤੋਂ ਹੀ ਮਿਲਦੀਆਂ ਨੇ। ਇਹ ਸਾਡੇ ਜਿਹੜੇ ਮਤੇ ਹੋਏ ਨੇ, ਮਤੇ ਮੁਤਾਬਕ ਸਾਨੂੰ ਡੇਰੇ ਦਲ ਪੰਥ ਜਿਹੜੇ ਘੋੜੇ ਚੱਲਦੇ ਆ, ਪਾਲਕੀਆਂ ਨੇ, ਗੱਡੀਆਂ ਨੇ, ਸਾਰੀਆਂ ਨੇ ਤੁਹਾਨੂੰ ਵੇਖੀਆਂ ਨੇ। ਇਹ ਲੰਗਰ ਪਾਣੀ ਵੀ ਚੱਲਦਾ, ਤੇਲ ਪਾਣੀ ਵੀ ਫੂਕਿਆ ਜਾਂਦਾ, ਸਾਰੀ ਸਹਾਇਤਾ ਜਿੰਨੀ ਹੈ ਇਹ ਗੁਰਦੁਆਰਾ ਸਾਹਿਬਾਂ ਤੋਂ ਮਿਲਦੀ ਹੈ। ਅਤੇ ਦਲ ਪੰਥ ਜਿਹੜਾ ਨਿਹੰਗ ਸਿੰਘ ਜਥੇਬੰਦੀ ਸਾਡੀ ਚੱਲਦੀ ਆ, ਇਹ ਗੁਰੂ ਰਾਮਦਾਸ ਦੇ ਗੁਰੂ ਹਰਗੋਬਿੰਦ ਪਾਤਸ਼ਾਹ ਦੀ ਮਿਹਰ ਨਾਲ ਦਲ ਪੰਥ ਘੋੜਿਆਂ ਸਮੇਤ ਬਾਹਰ ਵਿਰਸਾ ਧਰਮ ਪ੍ਰਚਾਰ ਕਰਦਾ ਹੈ।
ਜਿਹੜੇ ਹੋਰ ਵੀ ਜਿਹੜੇ ਗੁਰਸਿੱਖ ਨੇ, ਜਿਹੜੇ ਹੋਰ ਵੀ ਸੰਗਤਾਂ ਨੇ ਸੇਵਾ ਕਰਨੀਆਂ ਚਾਹਣ ਮਾਇਆ ਪੱਖੋਂ ਜਾਂ ਹੋਰ ਵੀ ਕਿਸੇ ਚੀਜ਼ ਦੀ ਰਸਤੇ ਦੀ, ਤੁਹਾਡੇ ਨਾਲ ਕਿਸ ਤਰ੍ਹਾਂ ਕੰਟੈਕਟ ਹੋ ਸਕਦਾ ਵਾ?
ਕਨੈਕਟ ਸਾਡੇ ਨਾਲ ਉਹ ਆ, ਜੇ ਤੇ ਕੋਈ ਦੇਸ਼ ਵਿਦੇਸ਼ ਜਿੱਦਾਂ ਬਾਹਰ ਸਾਡੇ ਭੁਝੰਗੀ ਦੋ ਨੇ ਬਾਹਰ, ਉਹ ਸਾਨੂੰ ਹਰ ਮਹੀਨੇ ਦੇ ਵਿੱਚ ਪੰਜਾਹ ਸੱਠ ਹਜ਼ਾਰ ਰੁਪਈਆ ਦਿੰਦੇ ਨੇ ਗੁਰਦੁਆਰਾ ਸਾਹਿਬ 'ਤੇ ਲਾਉਣ ਵਾਸਤੇ।
ਹੋਰ ਵੀ ਜਿਹੜੀਆਂ ਸੰਗਤਾਂ ਸੇਵਾ ਕਰਨੀਆਂ ਚਾਹਣ?
ਅਤੇ ਜਿਹੜੀਆਂ ਸੰਗਤਾਂ ਸੇਵਾ ਕਰਨਾ ਚਾਹੁੰਦੀਆਂ ਹੁਣ ਬਾਹਰ ਵੀ ਬਾਬਾ ਸ਼ਾਮ ਸਿੰਘ ਅਟਾਰੀ ਦਾ ਜਿਹੜਾ ਵਾ ਸਾਡੇ ਨੇੜੇ ਅਜੂਬਾ ਬਣਿਆ, ਇਸੇ ਤਰ੍ਹਾਂ ਹੀ ਅਸੀਂ ਇੱਥੇ ਜਿੱਦਾਂ ਮਹਿਤੀਆਣਾ ਸਾਹਿਬ ਘੋੜੇ ਬਣੇ ਆ, ਇੱਥੇ ਜਿਹੜੇ ਆ ਘੋੜੇ ਦਰਸ਼ਨਦਾਰ ਸ਼ਹੀਦਾਂ ਦੇ ਵਿਖਾਉਣ ਵਾਸਤੇ ਉਹ ਘੋੜਿਆਂ ਦਾ ਵੀ ਜਿੱਦਾਂ ਅਜੂਬਾ ਬਣਿਆ ਹੋਇਆ ਬਾਬਾ ਸ਼ਾਮ ਸਿੰਘ ਅਟਾਰੀ ਦਾ, ਬਾਹਰ ਇੰਡੀਆ ਗੇਟ 'ਤੇ ਬੁੱਤ ਬਣਿਆ ਹੋਇਆ ਵਾ, ਜਹਾਜ਼ ਲੱਗੇ ਹੋਏ ਆ ਵਿਖਾਉਣ ਵਾਸਤੇ। ਇਸੇ ਤਰ੍ਹਾਂ ਆਈਆਂ ਹੋਈਆਂ ਸੰਗਤਾਂ ਦੇਸ਼ ਵਿਦੇਸ਼ ਵਾਲੀਆਂ ਵਾਸਤੇ ਇੱਥੇ ਜਿਹੜੇ ਆ ਉਹ ਵੀ ਸਾਡਾ ਉਪਰਾਲਾ ਹੋ ਰਿਹਾ ਹੈ। ਅਸੀਂ ਕੁਝ ਸਮੇਂ ਦੇ ਵਿੱਚ ਵਿੱਚ ਜਿੱਦਾਂ ਜਿੱਦਾਂ ਸਾਡੇ ਕੋਲੋਂ ਪੈਸਾ ਆਉਂਦਾ ਜਾਊਗਾ, ਸੰਗਤਾਂ ਸਾਡਾ ਸਹਿਯੋਗ ਕਰਦੀਆਂ ਜਾਣਗੀਆਂ ਅਤੇ ਜਾਂ ਸਾਡਾ ਜੋ ਵੀ ਗੁਰਦੁਆਰਾ ਸਾਹਿਬ ਤੋਂ ਸਾਡੀ ਬਚਤ ਬਚਦੀ ਹੈ ਸਾਲਾਨਾ, ਉਹ ਸਾਰੀ ਅਸੀਂ ਗੁਰਦੁਆਰਾ ਸਾਹਿਬ 'ਤੇ ਲਾ ਦੇਣੀ ਸ਼ਹੀਦਾਂ ਦੇ।
ਜਾ ਕੇ ਮਿੰਟੋ
ਇਸ ਕਾਰਨ ਅਤੇ ਜੇ ਸਾਡੇ ਕਿਸੇ ਵੀ ਦੇਸ਼ ਵਿਦੇਸ਼ ਵਿੱਚ ਰਹਿਣ ਵਾਲੇ ਬਾਬਾ ਸ਼ਾਮ ਸਿੰਘ ਅਟਾਰੀ ਤਰਨਾ ਦਲ ਦੀ ਕੋਈ ਵੀ ਸਹਾਇਤਾ ਕਰਨੀ ਚਾਹਵੇ, ਉਹ ਸਾਨੂੰ ਜਿਹੜਾ ਅਕਾਊਂਟ ਆ ਸਾਡਾ ਬਾਬਾ ਸ਼ਾਮ ਸਿੰਘ ਅਟਾਰੀ ਦੇ ਨਾਂ 'ਤੇ ਅਕਾਊਂਟ ਆ, ਸੰਸਥਾ ਦੇ ਨਾਂ 'ਤੇ ਅਕਾਊਂਟ ਆ। ਉਹ ਉੱਧਰੋਂ ਜੇ ਕੋਈ ਕਿਸੇ ਨੇ ਸੇਵਾ ਸੰਭਾਲ ਜਾਂ ਕੁਛ ਵੀ ਕਿਸੇ ਤਰੀਕੇ ਨਾਲ ਵੀ ਕਰਨੀ ਹੋਵੇ, ਉਹ ਸਾਡੇ ਅਕਾਊਂਟ ਦੇ ਵਿੱਚ ਪਾ ਸਕਦੇ ਨੇ। ਅਕਾਊਂਟ ਨੰਬਰ ਹੈਗਾ ਜਿਹੜਾ ਸਾਡਾ ਮੋਬਾਇਲ 'ਤੇ ਹੀ, ਜਿਹਨੇ ਗੂਗਲ 'ਤੇ ਪਾਉਣੇ ਹੋਣ ਪੈਸੇ, ਸਤਾਨਵੇਂ ਅੱਠ ਸਤਾਰਾਂ ਪਚਾਸੀ ਜੀਰੋ ਤਰਿਆਸੀ, ਸਤਾਨਵੇਂ ਅੱਠ ਸਤਾਰਾਂ ਪਚਾਸੀ ਜੀਰੋ ਤਰਿਆਸੀ।
ਫੇਰ ਬੋਲ।
ਕਿਸੇ ਵੀ ਵੀਰ ਭਾਈ ਨੇ, ਕਿਸੇ ਗੁਰਮੁਖ ਨੇ ਇਹ ਸੇਵਾ ਕਰਨੀ ਹੋਵੇ, ਇਹ ਸਾਡੇ ਅਕਾਊਂਟ ਦੇ ਵਿੱਚ ਪਾ ਸਕਦੇ ਨੇ। ਇਸ ਵੇਲੇ ਜਿੰਨਾ ਵੀ ਆ ਬਜਟ ਆ ਆਪਣੇ ਕੋਲ, ਹਾਲ ਬਹੁਤ ਜ਼ਿਆਦਾ ਵਾ, ਛੇ ਮੰਜ਼ਲੀ ਗੁਰਦੁਆਰਾ ਇੱਥੇ ਤਿਆਰ ਹੌਲੀ ਹੌਲੀ ਹੋ ਜਾਣਾ ਵਾ। ਇਹ ਜਿੰਨਾ ਵੀ ਕੀਤਾ ਕਰਾਇਆ ਵਾ, ਇਹ ਸਾਰੀ ਕਿਰਪਾ ਸੰਗਤਾਂ ਦੇ ਸਹਿਯੋਗ ਨਾਲ ਅਤੇ ਔਰ ਪ੍ਰਬੰਧਕ ਕਮੇਟੀ ਦਰ ਸ੍ਰੀ ਦਰਬਾਰ ਸਾਹਿਬ ਵੱਲੋਂ ਇਹ ਸਾਰਾ ਸਹਿਯੋਗ ਚੱਲ ਰਿਹਾ। ਐਂਡ 'ਤੇ ਵੀ ਜਿੱਦਣ ਵੀ ਕਿਤੇ ਸਾਡੀ ਸੇਵਾ ਸੰਭਾਲ ਕਰਦਿਆਂ ਕਰਦਿਆਂ ਸਾਡੀ ਪੂੰਜੀ ਜਿਹੜੀ ਸਾਡੀ ਸਾਹ ਦੀ ਆ ਉਹ ਪੂਰੀ ਹੋ ਗਈ, ਰਹਿੰਦੀ ਵੀ ਅਸੀਂ ਇਹ ਜਾਂਦੇ ਹੋਏ ਡੇਰਾ ਜਿੰਨਾ ਵੀ ਆ ਗੁਰੂ ਰਾਮਦਾਸ ਜੀ ਦੇ ਨਾਂ 'ਤੇ ਕਰਕੇ ਚੱਲ ਜਾਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।